ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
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 ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਮਹੱਲਾ ਪੰਜਵਾ। ਤਨ ਮਨ ਧਨ ਅਰਪਉ ਸਭ ਆਪਣਾ। ਤਨ ਮਨ ਧਨ, ਇਥੇ ਵਿਸਰਾਮ ਹੈ। ਅਰਪਉ ਸਭ ਆਪਣਾ। ਕਵਨ ਸੁਮਤ ਜੇਤ ਹਰ ਹਰ ਜਪਨਾ। ਕਵਨ ਸੁਮਤ, ਇਥੇ ਵਿਸਰਾਮ। ਜੇਤ ਇਥੇ ਯਮਕ ਲਾ ਦੇਣੀ ਹੈ। ਹਰ ਹਰ ਜਪਨਾ। ਕਰ ਆਸਾ ਆਇਓ ਪ੍ਰਭ ਮਾਗਨ। ਮਾਗਨ ਪਦ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ। ਤੁਮ ਪੇਖਤ ਸੋਭਾ ਮੇਰਾ ਆਗਨ। ਰਹਾਉ। ਅਨੇਕ ਜੁਗਤ ਕਰ ਬਹੁਤ ਵਿਚਾਰੋ। ਸਾਧ ਸੰਗ ਇਸ ਮਨ ਹੈ ਉਧਾਰੋ। ਮਤ ਬੁੱਧ ਸੁਰਤ ਨਾਹੀ ਚਤੁਰਾਈ। ਤਾ ਮਿਲੀਐ ਜਾ ਲਏ ਮਿਲਾਈ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ। ਕਹੋ ਨਾਨਕ ਸਫਲ ਸੋ ਆਇਆ।
ਬਿਲਾਵਲ ਮਹੱਲਾ ਪੰਜਵਾ। ਮਾਤ ਪਿਤਾ ਸੁਤ ਸਾਥ ਨ ਮਾਇਆ।
ਇਹ ਸੁਤ ਪੋਲਾ ਹੀ ਬੋਲਣਾ, ਸੁੱਤ ਨਹੀਂ ਕਹਿਣਾ ਹੈ।
ਸਾਧ ਸੰਗ ਸਭ ਦੂਖ ਮਿਟਾਇਆ। ਰਵ ਰਹਿਆ ਪ੍ਰਭ ਸਭ ਮਹਿ ਆਪੇ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਰਵ ਰਹਿਆ ਪ੍ਰਭ ਸਭ ਮਹਿ ਆਪੇ।
ਹਰ ਜਪ ਰਸਨਾ ਦੁਖ ਨ ਵਿਆਪੇ। ਰਹਾਉ। ਤਿਖਾ ਭੂਖ ਬਹੁ ਤਪਤ ਵਿਆਪਿਆ।
ਤਿਖਾ ਭੂਖ, ਇਥੇ ਵਿਸਰਾਮ ਹੈ। ਬਹੁ ਤਾਪਤ ਵਿਆਪਿਆ, ਤਾਪਤ ਪੋਲਾ ਹੀ ਬੋਲਣਾ।
ਸੀਤਲ ਭਏ ਹਰ ਹਰ ਜਸ ਜਾਪਿਆ। ਕੋਟ ਜਤਨ।
ਇਹ ਜਾਸੀ ਪਾਠ ਮੁੱਖ ਪਾਠ ਹੈ, ਕਈ ਪੋਥੀਆਂ 'ਚ ਜਪ ਵੀ ਛਪਿਆ, ਦੂਸਰਾ ਪਾਠ ਹੈ ਮੁੱਖ। ਸੀਤਲ ਭਏ ਹਰ ਹਰ ਜਸ ਜਾਪਿਆ।
ਕੋਟ ਜਤਨ ਸੰਤੋਖ ਨ ਪਾਇਆ। ਮਨ ਤ੍ਰਿਪਤਾਨਾ ਹਰ ਗੁਣ ਗਾਇਆ। ਦੇਹ ਭਗਤ ਪ੍ਰਭ ਅੰਤਰ ਜਾਮੀ।
ਨਾਨਕ ਕੀ ਬੇਨੰਤੀ ਸੁਆਮੀ।
ਬਿਲਾਵਲ ਮਹੱਲਾ ਪੰਜਵਾ। ਗੁਰ ਪੂਰਾ ਵਡਭਾਗੀ ਪਾਈਐ, ਮਿਲ ਸਾਧੂ ਹਰ ਨਾਮ ਧਿਆਈਐ। ਪਾਰ ਬ੍ਰਹਮ ਪ੍ਰਭ ਤੇਰੀ ਸਰਣਾ, ਕਿਲ ਬਿਖ ਕਾਟੈ ਭਾਜ ਗੁਰ ਕੇ ਚਰਨਾ।
ਕਿਲ ਬਿਖ ਕਾਟੈ, ਇੱਥੇ ਵਿਸਰਾਮ ਹੈ। ਭਾਜ, ਇੱਥੇ ਯਮਕ ਲਾ ਦੇਣੀ ਹੈ। ਗੁਰ ਕੇ ਚਰਨਾ।
ਰਹਾਉ। ਅਵਰ ਕਰਮ ਸਭ ਲੋਕਾਚਾਰ।
ਕਰਮ ਪਦ ਤੇ ਵਿਸਰਾਮ ਹੈ। ਅਵਰ ਕਰਮ ਸਭ ਲੋਕਾਚਾਰ।
ਮਿਲ ਸਾਧੂ ਸੰਗ ਹੋਏ ਉਧਾਰ। ਸਿਮ੍ਰਿਤ ਸਾਸਤ।
ਸਾਸਤ ਨਹੀਂ ਕਹਿਣਾ, ਸਾਸਤ।
ਸਿਮ੍ਰਿਤ ਸਾਸਤ।
ਸਿਮਰਿਤ ਸਾਸਤ।
ਸਿਮ੍ਰਿਤ ਸਾਸਤ ਵੇਦ ਵਿਚਾਰੇ, ਜਪੀਐ ਨਾਮ ਜਿਤ ਪਾਰ ਉਤਾਰੇ। ਜਨ ਨਾਨਕ ਕੋ ਪ੍ਰਭ ਕਿਰਪਾ ਕਰੀਐ, ਸਾਧੂ ਧੂਰ ਮਿਲੈ ਨਿਸਤਰੀਐ।
ਸਾਧੂ ਧੂਰ ਮਿਲੈ, ਇਥੇ ਵਿਸਰਾਮ, ਨਿਸਤਰੀਐ। ਬਿਲਾਵਲ ਮਹੱਲਾ ਪੰਜਵਾ। ਗੁਰ ਕਾ ਸ਼ਬਦ ਹਿਰਦੇ ਮਹਿ ਚੀਨਾ, ਸਗਲ ਮਨੋਰਥ ਪੂਰਨ ਆਸੀਨਾ। ਮਨੋਰਥ ਪਦ ਤੇ ਵਿਸਰਾਮ ਲਾਉਣਾ। ਸੰਤ ਜਨਾ ਕਾ ਮੁਖ ਊਜਲ ਕੀਨਾ, ਕਰ ਕਿਰਪਾ ਆਪਣਾ ਨਾਮ ਦੀਨਾ। ਰਹਾਉ। ਅੰਧਕੂਪ ਤੇ ਕਰ ਗਹਿ ਲੀਨਾ, ਅੰਧਕੂਪ ਤੇ ਕਰ ਗਹਿ ਲੀਨਾ। ਜੈ ਜੈਕਾਰ ਜਗਤ ਪ੍ਰਗਟੀਨਾ। ਨੀਚਾ ਤੇ ਊਚ ਊਨ ਪੁਰੀਨਾ। ਨੀਚਾ ਤੇ ਊਚ ਊਨ ਪੂਰੀਨਾ, ਦਲੈਂਕੜ ਲਾ ਕੇ ਉਚਾਰਨ ਕਰਨਾ। ਅੰਮ੍ਰਿਤ ਨਾਮ ਮਹਾਰਸ ਲੀਨਾ, ਤਨ ਮਨ ਨਿਰਮਲ, ਮਨ ਤਨ ਨਿਰਮਲ ਪਾਪ ਜਲ ਖੀਨਾ। ਕਹੁ ਨਾਨਕ ਪ੍ਰਭ ਭਏ ਪ੍ਰਸੀਨਾ।
ਬਿਲਾਵਲ ਮਹੱਲਾ ਪੰਜਵਾ। ਸਗਲ ਮਨੋਰਥ ਪਾਈਐ ਮੀਤਾ, ਚਰਨ ਕਮਲ ਸਿਓ ਲਾਈਐ ਚੀਤਾ। ਹਉ ਬਲਿਹਾਰੀ ਜੋ ਪ੍ਰਭੂ ਧਿਆਵਤ, ਜਲਨ ਬੁਝੈ ਹਰ ਹਰ ਗੁਣ ਗਾਵਤ।
ਇਹ ਬੁਝੈ ਪੋਲਾ ਹੀ ਉਚਾਰਨ ਕਰਨਾ ਹੈ। ਜਲਨ ਪਦ ਨਾ ਲਾਜੇ, ਅਗਨ ਪਦ ਨਾ ਲਾਜੇ, ਤ੍ਰਿਸ਼ਨ ਪਦ ਨਾ ਲਾਜੇ, ਬੁਝੈ ਪਦ ਉੱਥੇ ਪੋਲਾ ਉਚਾਰਨ ਕਰਨਾ ਹੈ।
ਰਹਾਉ। ਸਫਲ ਜਨਮ ਹੋਵਤ ਵਡ ਭਾਗੀ।
ਸਫਲ ਜਨਮ ਹੋਵਤ।
ਸਫਲ ਜਨਮ ਹੋਵਤ ਵਡ ਭਾਗੀ, ਸਾਧ ਸੰਗ ਰਾਮਹਿ ਲਿਵ ਲਾਗੀ। ਮਤ ਪਤ ਧਾਨ ਸੁਖ ਸਹਿਜ ਆਨੰਦਾ।
ਮਤ ਪਤ ਧਨ, ਇੱਥੇ ਵਿਸਰਾਮ, ਸੁਖ ਸਹਿਜ ਆਨੰਦਾ।
ਇਕ ਨਿਮਖ ਨ ਵਿਸਰਹੁ ਪਰਮਾਨੰਦਾ। ਹਰ ਦਰਸ਼ਨ ਕੀ ਮਾਨ ਪਿਆਸ ਕਨੇਰੀ, ਭਨਤ ਨਾਨਕ ਸ਼ਰਨ ਪ੍ਰਭ ਤੇਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।